ਪਟਿਆਲਾ ਪੁਲਿਸ ਵੱਲੋਂ ਮੋਟਰਸਾਈਕਲ ਚੋਰੀ ਕਰਨ ਵਾਲੇ ਇੱਕ ਗਿਰੋਹ ਦੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਕੋਲੋਂ 4 ਐਕਟਿਵਾ ਸਕੂਟਰੀਆਂ ਅਤੇ 3 ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਇਸ ਸਬੰਧ ਵਿੱਚ ਆਈਪੀਐਸ ਸ਼੍ਰੀ ਵਰੁਣ ਸ਼ਰਮਾ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਦੱਸਿਆ ਹੈ ਕਿ ਪਟਿਆਲਾ ਪੁਲਿਸ ਵੱਲੋਂ ਸਮਾਜ ਵਿਰੋਧੀ ਅਨਸਰਾਂ ਖਿਲਾਫ ਕਾਰਵਾਈ ਚੱਲ ਰਹੀ ਹੈ। ਨਾਲ ਹੀ ਗੈਂਗਸਟਰਾਂ ਅਤੇ ਨਸ਼ਿਆਂ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਕਈ ਮੋਟਰਸਾਈਕਲ ਚੋਰੀ ਹੋਣ ਦੀਆਂ ਸ਼ਿਕਾਇਤਾਂ ਪੁਲਿਸ ਥਾਣੇ ਵਿੱਚ ਦਰਜ ਹੋਈਆਂ ਸਨ ਪੁਲਿਸ ਨੇ ਲੰਬੀ ਕਾਰਵਾਈ ਕੀਤੀ ਤੇ ਆਖਿਰਕਾਰ ਦੌਰਾਨੇ ਤਫ਼ਤੀਸ਼ ਰਵਿੰਦਰ ਸਿੰਘ ਅਤੇ ਹਰਮਨਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਰਵਿੰਦਰ ਸਿੰਘ ਕਰਤਾਰ ਕਲੋਨੀ ਦਾ ਰਹਿਣ ਵਾਲਾ ਹੈ ਅਤੇ ਹਰਮਨਦੀਪ ਸਿੰਘ ਭਾਰਤ ਨਗਰ ਦਾ ਨਿਵਾਸੀ ਹੈ ਇਹਨਾਂ ਦੇ ਕੋਲੋਂ ਕੁੱਲ 7 ਵਾਹਨ ਬਰਾਮਦ ਹੋਏ ਨੇ ਦੱਸਿਆ ਗਿਆ ਹੈ ਕਿ ਇਹ ਦੋਸ਼ੀ ਇਹਨਾਂ ਚੋਰੀ ਕੀਤੇ ਹੋਏ ਵਾਹਨਾਂ ਨੂੰ ਫੋਰ ਸਟੇਟ ਵਿੱਚ ਵੇਚਣ ਦੀ ਧੱਕ ਵਿੱਚ ਸਨ ਹੁਣ ਇਹਨਾਂ ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਹਨਾਂ ਦੇ ਕੋਲੋਂ ਹੋਰ ਵੀ ਰਿਕਵਰੀ ਹੋ ਸਕਦੀ ਹੈ ਤੇ ਨਾਲ ਹੀ ਪੁਲਿਸ ਅਧਿਕਾਰੀ ਦਾ ਇਹ ਵੀ ਕਹਿਣਾ ਹੈ ਕਿ ਇਹਨਾਂ ਦੇ ਕੋਲੋਂ ਹੁਣ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ ਪਿਛਲੇ ਕਾਫੀ ਸਮੇਂ ਤੋਂ ਮੋਟਰਸਾਈਕਲ ਤੇ ਐਕਟਿਵਾ ਚੋਰੀ ਹੋਣ ਦੀਆਂ ਵਾਰਦਾਤਾਂ ਹੋ ਰਹੀਆਂ ਸੀ ਰਜਿੰਦਰਾ ਹਸਪੀਟਲ ਤੇ ਤੇ ਲੀਲਾਪਵਨ ਦੇ ਏਰੀਆ 'ਚ ਜਿਸ ਸਬੰਧ 'ਚ ਸਪੈਸ਼ਲ ਟੀਮ ਮਨਜੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਰੈਨਮਾਈ 8 ਤੇ ਬਣਾਈ ਗਈ ਸੀ ਜਿਸ ਨੇ ਅੱਗੇ ਐਕਟ ਕਰਦਿਆਂ ਹੋਇਆ ਇੰਚਾਰਜ ਮਾਡਲ ਟਾਊਨ ਰਜੀਤ ਸਿੰਘ ਪਹਿਲਾਂ ਇਹਨਾਂ ਨੇ ਪਹਿਲਾਂ ਵੀ ਬਹੁਤ ਜ਼ਿਆਦਾ ਮੋਟਰਸਾਈਕਲ ਵਾਲੇ ਗੈਂਗ ਫੜੇ ਨੇ ਉਹ ਫਿਰ ਜ਼ਮਾਨਤ ਹੋ ਜਾਂਦੀ ਹੈ ਬਾਹਰ ਆ ਜਾਂਦੇ ਨੇ ਹੁਣ ਇੱਕ ਦੁਬਾਰਾ ਇੱਕ ਹੋਰ ਗੈਂਗ ਫੜਿਆ ਇਹਨਾਂ ਨੇ ਦੋ ਮੈਂਬਰੀ ਗੈਂਗ ਹੈ ਇਸ ਦੋ ਮੈਂਬਰੀ ਗੈਂਗਾ ਹਰਮਨਦੀਪ ਸਿੰਘ ਤੇ ਹਰਵਿੰਦਰ ਸਿੰਘ ਨਾਂ ਹੈ ਮੁੰਡਿਆਂ ਦੇ ਇਹਨਾਂ ਪਾਸੋਂ 7 ਮੋਟਰਸਾਈਕਲ ਚਾਰ ਐਕਟਿਵ ਅਤੇ 3 ਮੋਟਰਸਾਈਕਲ ਚੋਰੀ ਤੇ ਰਿਕਵਰ ਕਰ ਦਿੱਤੇ ਨੇ ਇਹ ਪਟਿਆਲੇ ਲੋਕਲ ਹੀ ਰਹਿਣ ਵਾਲੇ ਨੇ ਇਹਨਾਂ ਦੇ ਪਹਿਲਾਂ ਖਿਲਾਫ ਇੱਕ ਹਰਵਿੰਦਰ ਸਿੰਘ ਦੇ ਖਿਲਾਫ ਇੱਕ ਮੁਕੱਦਮਾ ਰਮਨਦੀਪ ਸਿੰਘ ਖੈਰੀ ਦੇ ਖਿਲਾਫ ਦੋ ਮੁਕਦਮੇ ਨੇ ਪਹਿਲਾ ਦਰਜ ਇਹ ਬੇਲ ਆਊਟ ਟੀਲ ਤੇ ਆਏ ਹੋਏ ਨੇ ਤੇ ਇਹਨਾਂ ਨੂੰ ਚੋਰੀ ਸ਼ੋਦਾ ਮੋਟਰਸਾਈਕਲ ਨਾਲ ਇੱਕ ਮੋਟਰਸਾਈਕਲ ਨਾਲ ਪਹਿਲਾਂ ਰੰਗੇ ਇੱਥੇ ਕਾਬੂ ਕੀਤਾ ਉਦੋਂ ਬਾਅਦ ਦਰਾਨੇ 27 ਐਵੀਡੈਂਸ ਐਕਟ ਤੇ 23 ਬੀ ਐਸ ਵੀ ਉਹਦੇ ਦੇ ਅਧੀਨ ਬਰਾਮਦਗੀ 6 ਮੋਟਰਸਾਈਕਲ 6 ਵੀਕਲਾਂ ਦੀ ਹੋਰ ਹੋਈ ਹੈ ਇਹ ਜਿਹੜੇ ਮੋਟਰਸਾਈਕਲ ਤਾਂ ਹੈਗੇ ਇਹ ਇਹ ਚਾਰ ਐਕਟਿਵਾ ਐਕਟਿਵਾ ਨੇ ਤੇ ਤਿੰਨ ਮੋਟਰਸਾਈਕਲ ਨੇ ਇਹਨਾਂ ਦਾ ਅੱਗੇ ਹੁਣ ਮਾਨ ਜੇ ਮਾਨ ਜੋ ਕੋਲ ਤੋਂ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਤੇ ਇਦਾਂ ਨੇ ਰਿਮਾਂਡ ਹੋਰ ਵੀ ਅੱਗੇ ਜੋ ਡਿਟੇਲਡ ਪੁੱਛਗਿਛ ਉਹ ਕੀਤੀ ਗਈ ਕੀ ਟਾਰਗੇਟ ਕਿਹੜੀ ਜਗ੍ਹਾ ਨੂੰ ਕਰਦੇ ਸੀ ਮੈਂ ਮੇਨ ਪੀੜ ਭੜਕੇ ਵਾਲੀ ਜਗ੍ਹਾ ਲੀਲਾ ਪਵਨ ਮਾਰਕੀਟ ਰਜਿੰਦਰਾ ਹਸਪੀਟਲ ਤੇ ਜਿਆਦਾ ਭੀੜ ਭੜਕੇ ਵਾਲੀ ਜਗ੍ਹਾ ਤੇ ਜਿੱਥੇ ਕਰਾਉਡਡ ਪਲੇਸ ਹੈ ਉੱਥੋਂ ਹੀ ਮੋਟਰਸਾਈਕਲ ਚੋਰੀ ਹੁੰਦੀ ਹੈ ਸਾਰੇ ਪਾਰਟਸ ਨੂੰ ਵੇਚ ਦੇ ਦਿੱਕੇ ਕੱਟ ਕੇ ਇਹ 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 ਅੱਗੇ ਵੀ ਜਿਹੜੀ ਮੋਟਰਸਪਰਿੰਟ ਇਹਨਾਂ ਦੀ ਮੋਟਰਸਾਈਕਲ ਦੇ ਪਾਰਟਸ ਨੂੰ ਵੇਚ ਕੇ ਕੱਟ ਕੇ ਵੇਚਣਦੀ ਹੈ ਬਟ ਇਹ ਹੁਣ ਜਿਹੜਾ ਨਵਾਂ ਗੈਂਗ ਫੜਿਆ ਇਹਨਾਂ ਨੇ ਇਹਦੀ ਹਜੇ ਪੂਛ ਪਿਛ ਤੋਂ ਬਾਅਦ ਹੀ ਕਲੀਅਰ ਹੋਵੇਗਾ ਕਿ ਇਹਦਾ ਗਰੋ ਹੈਗਾ ਕਿ ਅੱਗੇ ਵੀ ਕੋਈ ਤੇ ਲਿੰਕ ਹੈਗੇ ਆ ਜਾਂ ਇਹ ਵੀ ਡਿਟੇਲਡ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਸ ਤੋਂ ਬਾਅਦ ਹੀ ਪਤਾ ਲੱਗੇ ਕਿ ਇਹ ਪਹਿਲਾਂ ਜੇਲ੍ਹ 'ਚ ਰਹਿੰਦੇ ਨੇ ਜੇਲ੍ਹ 'ਚ ਫਿਰ ਅੱਗੇ ਗੈਂਗ ਬਣਾ ਲੈਂਦੇ ਨੇ ਇਸ ਗੱਲ ਕਰਕੇ ਅੱਗੇ ਫਿਰ ਵਾਰਤਾਤ ਕਰਦੇ ਨੇ ਉਹ ਨਿਰੰਤਰ ਜਿਵੇਂ ਪੁਲਿਸ ਦਾ ਕੰਮ ਚੱਲ ਰਿਹਾ ਉਸੇ ਜਦੋਂ ਪਹਿਲਾਂ ਵੀ ਮਾਰੀ ਟੌਨ ਦੇ ਜਿਹੜੇ ਜਨਰਲ ਫੋਰਾ ਦੇ ਇਲਾਕੇ ਜਿਹੜੇ ਬਹੁਤ ਸਾਰੇ ਚੋਰੀ ਕੀਤੇ ਆ ਉਹਦੇ ਬਾਅਦ ਹਰਿਆਣਾ ਨਾਲ ਜੁੜਦੇ ਸੀ ਕਿਸ ਤਰ੍ਹਾਂ ਕੀਤੇ ਇਹ ਇੰਟਰਸਟਿਡ ਗੈਂਗ ਜੀ ਇਹ ਕੰਮ ਕਰਿਆ ਰਿਹਾ ਜੀ ਇਹ ਇੱਕ ਵਾਰ ਇੱਕ ਵਾਰ ਡਿਟੇਲਡ ਇਹਨਾਂ ਦੀ ਪੁੱਛਗਿੱਛ ਹੋ ਗਈ ਗੱਲ ਕੀਤੀ ਗਈ ਕੋਈ ਕਨਫਰਮ ਵਗੈਰਾ ਵੀ ਕਰਦੇ ਸੀ ਕਿ ਇਹਨਾਂ ਦਾ ਡਰਗ ਟੈਸਟ ਕਰਾਇਆ ਜਾ ਰਿਹਾ ਜੀ ਜੇ ਨਸ਼ੇ ਦੇ ਸਬੰਧ ਚ ਕਿਤੇ ਵੀ ਇਨਵੋਲਵਮੈਂਟ ਹੋਊਗੀ ਇਹਨਾਂ ਦੀ ਤਾਂ ਉਸਕੋਡਿੰਗ ਵੀ ਕਰ ਦੇਣਾ ਸਰ ਅਕਸਰ ਇਹ ਦੇਖਿਆ ਜਾਂਦਾ ਕਿ ਇਹਨਾਂ ਦੇ ਕੋਲ ਮੋਬਾਈਲ ਬਨਾਮ ਮਤ ਹੁੰਦੇ ਨੇ ਧਾਰਾ ਵਾ ਜਿਹੜੀ ਇਹ ਨਹੀਂ ਲੱਗਦੀ ਕਿ ਇਸ ਵਾਰ ਜੇ ਤਾਂ ਕਿ ਉਹਨਾਂ ਦੀ ਲਗਾ ਕੇ ਜੇ ਕਿਉਂਕਿ ਨਗਰ ਨਿਗਰੋਹ ਕੋ ਜੰਦ ਨੇ ਇਹ 112 ਤੋਂ 113 ਧਾਰਾ ਹੁਣ ਨਵੇਂ ਵੀ ਐਨਐਸ ਚ ਆਈ ਹੈ ਉਹ ਵੀ ਇਹਨਾਂ ਤੇ ਲਗਾਈ ਜਾ ਰਹੀ ਹੈ ਤਾਂ ਕਿ ਇਹ ਆਰਗੇਨਾਈਜ਼ਡ ਕਾਰ ਕਰਾਈਮ ਦਾ ਪਾਰਟ ਨੇ ਤੇ ਜਦਾ ਦੇਰੇ ਅੰਦਰ ਰਹਿ ਸਕਣ ਤੇ ਤਾਂ ਜੋ ਸਖਤ ਤੋਂ ਸਖਤ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ ਤਾਂ ਕਿ ਇਹਨਾਂ ਦੀ ਜਲਦ ਤੋਂ ਜਲਦ ਜਮਾਨਤ ਨਾ ਹੋ ਸਕੇ ਆਮ ਜਨਤਾ ਨੂੰ ਜਿਹੜੇ ਦੇ ਹੋਗੇ ਜਿਨ੍ਹਾਂ ਦੇ ਪਾਈਪ ਚੋਰੀ ਹੁੰਦੇ ਆ ਉਹਨਾਂ ਨੂੰ ਕਿਵੇਂ ਕੋਈ ਕੋਸ਼ਿਸ਼ ਜੀ ਅਸੀਂ ਆਮ ਜਨਤਾ ਨੂੰ ਇਸ ਜਿਹੜੇ ਹੁਣ ਸੱਤ ਵਹੀਕਲ ਨੇ ਇਹ ਇਹ ਅੱਗੇ ਟ੍ਰੇਸ ਕਰਵਾ ਰਹੇ ਆ ਆਮ ਜਨਤਾ ਦੇ ਅੱਗੇ ਉਹਨਾਂ ਨੂੰ ਆਮ ਜਨਤਾ ਨੂੰ ਮਿਲਣਗੇ ਆਮ ਜਨਤਾ ਦਾ ਤਾਂ ਮੇਨ ਮੈਸੇਜ ਆਮ ਜਨਤਾ ਲਈ ਤਾਂ ਮੈਸੇਜ ਤ ਸਿਰਫ ਆਪਣੀ ਡਿਊ ਕੇ ਰਹੀ ਆ ਉਹਨਾਂ ਦੇ ਵਹੀਕਲ ਦੀ ਇਸ ਤੋਂ ਇਲਾਵਾ ਤਾਂ ਮੇਨ ਪਾਰਕਿੰਗਾਂ ਤੇ ਸੀਸੀਟੀਵੀ ਕੈਮਰੇ ਹੋਰ ਠੇਕੇਦਾਰਾਂ ਤੇ ਥਰੂ ਉਹ ਅਸੀਂ ਮੈਂ ਕੀਤਾ ਜਾ ਰਿਹਾ ਹੈਗਾ ਇਹ ਜਲਦ ਤੋਂ ਜਲਦ ਜਦੋਂ ਸਪੁਰਦਾਰੀ ਲਾ ਦੇਣਗੇ ਇਹਨਾਂ ਦੇ ਮਾਲਕ ਤੇ ਨਾਲ ਦੇ ਨਾਲ ਉਹਨਾਂ ਨੂੰ ਇਹ ਹੈਂਡਓਵਰ ਰਿਕਵਰ ਕਿੱਥੋਂ ਹੋਏਗੀ ਇਹ ਮੋਟਰ ਮੋਟਰਸਾਈਕਲ ਇਹ ਸਿਵਲ ਐਂਡ ਰੀ ਦੇ ਪਿਛਲੇ ਪਾਸੇ 24 ਨੰਬਰ ਫਾਟਕ ਦੇ ਪਿਛਲੇ ਪਾਸੇ ਡਿਊਟੀ ਸਾਹਿਬ ਇੱਕ ਪੀਸੀਆਰ ਦੀ ਬੜੀ ਲੋਕਾਂ ਵੱਲੋਂ ਮੰਗ ਕੀਤੀ ਪੀਸੀਆਰ ਬਹੁਤ ਘੱਟ ਹੈ ਸ਼ਾਇਦ ਦੇ ਵਿੱਚ ਜੇ ਇਹਨਾਂ ਬਾਰਤਾਂ ਨੂੰ ਪੀਸੀਆਰ ਦਾ ਬਹੁਤ ਜ਼ਿਆਦਾ ਦੁਬਾਰਾ ਫਿਰ ਸੁਧਾਰ ਤੇ ਦੁਬਾਰਾ ਸਾਰਾ ਪੀਸੀਆਰ ਦੀਆਂ ਡਿਊਟੀਆਂ ਫਿਰ ਰੀਡਿਫਾਈਨ ਕੀਤੀਆਂ ਗਈਆਂ ਨੇ ਬਟ ਕਈ ਵਾਰ ਵੀਵੀਆਈਪੀ ਡਿਊਟੀ ਹੋ ਜਾਣ ਕਰਕੇ ਉਸ ਤਰ੍ਹਾਂ ਕਦੋਂ ਕੀ ਲੱਗਦਾ ਘਾਟ ਹੈ ਫੋਰਸ ਦੀ ਘਾਟ ਨਹੀਂ ਨਹੀਂ ਫੋਰਸ ਤਾਂ ਉਨੀ ਸਫੀਸ਼ੀਐਂਟ ਹੈ ਵੀਵੀਆਈਪੀ ਡਿਊਟੀ ਹੋਣ ਕਰਕੇ ਵੀ ਬੇਬੀ ਡਿਊਟੀ ਤੇ ਫੋਰਸ ਲੱਗ ਜਾਂਦੀ ਹੈ ਉਹਦੇ ਚ ਫਿਰ ਪੀਸੀਆਰ ਦੀ ਵੀ ਡਿਊਟੀ ਲੱਗ ਜਾਂਦੀ ਉਸ ਤਰ੍ਹਾਂ ਬਾਈਕ ਮੋਟਰਸਾਈਕਲ ਜਿਹੜੇ ਚੋਰੀ ਹੁੰਦੇ ਆ ਜਿਵੇਂ ਤੁਸੀਂ ਕਹਿ ਰਹੇ ਹੋ ਕੱਟ ਵਾਟ ਕੇ ਵੇਚ ਜਾਂਦੇ ਸੀ ਕੀ ਇਹ ਡੀਲਰਾਂ ਨੂੰ ਵੇਚੇ ਜਾਂਦੇ ਸੀ ਉਹ ਸਕ੍ਰੈਪ ਵਾਲੇ ਜਿੰਨੇ ਕਹਿ ਸਕਦੇ ਆ ਕਬਾੜੀਆਂ ਨੂੰ ਵੇਚਦੇ ਕਿੱਥੇ ਵੇਚਦੇ ਜੀ ਇਹ ਕੋਈ ਛੋਟੇ ਛੋਟੇ ਡੀਲਰਾਂ ਨੂੰ ਹੀ ਅੱਗੇ ਜਿਵੇਂ ਕਿਸੇ ਨੂੰ ਚੱਕਾ ਵੇਚਦਾ ਕੱਢ ਕੇ ਜਾਂ ਹੋਰ 파ਟ ਕੱਢ ਕੇ ਵੇਚ ਤੇ ਛੋਟੇ ਡੀਲਰਾਂ ਨੂੰ ਹੀ ਵੇਚ ਜਾਂਦੇ ਸੀ ਛੋਟੇ ਅੱਗੇ ਸਕਰੈਪ ਡੀਲਰਾਂ ਨੂੰ ਵੇਚ ਜਾਂਦੇ ਉਹ ਵੀ ਅਸੀਂ ਮੁਕਦਮਿਆਂ ਦੇ ਵਿੱਚ ਉਹਨਾਂ ਨੂੰ ਵੀ 120 ਵੀ ਸ਼ਾਮਲ ਕੀਤਾ ਕਿੰਨੇ ਕੁ ਬੰਦੇ ਜਿਹੜੇ ਆ ਗਏ ਨੇ ਜੋ ਦੇਖਣ ਲੱਗ ਪਏ ਸਾਹਮਣੇ ਆਏ ਨੇ ਵੀ ਜਿਨ੍ਹਾਂ ਨੂੰ ਵੇਚ ਰਹੇ ਨੇ ਉਹ ਜਿਵੇਂ ਮਾਡਲ ਟਾਊਨ ਵਾਲੇ ਰਣਜੀਤ ਸਿੰਘ ਨੇ ਇਹਨਾਂ ਨੇ ਕਾਫੀ ਅੱਗੇ ਵੀ ਗੈਂਗ ਫੜੇ ਆ ਉਹ ਤੁਹਾਨੂੰ ਡਿਟੇਲ ਅਸੀਂ ਕੱਢ ਕੇ